ਸਿੱਧੂ ਮੂਸੇਵਾਲੇ ਦੇ ਨਵੇਂ ਗੀਤ ਦਾ ਟੀਜ਼ਰ ਅੱਜ ਰਿਲੀਜ਼ ਹੋ ਚੁੱਕਿਆ। ਰਾਘਵ, ਖਾਸ ਗੱਲ ਹੈ ਕਿ ਬਹੁਤ ਥੋੜੇ ਸਮੇਂ ਦੇ ਵਿੱਚ ਮਿਲੀਅਨ ਵਿਊ ਹੋ ਗਏ ਔਰ ਮਿਲੀਅਨ ਹੀ ਕਮੈਂਟ ਹੋ ਗਏ।
ਦੇਖੋ, ਖਾਸ ਗੱਲ ਤਾਂ ਰਹਿਣੀ ਸੀ ਕਿਉਂਕਿ ਮੂਸੇ ਵਾਲੇ ਦਾ ਜਲਵਾ ਬਰਕਰਾਰ ਹੈ, ਤੇ ਦੂਜੀ ਗੱਲ ਇਹ ਕਿ ਉਹਨਾਂ ਨੇ ਜਿਹੜਾ ਕੈਪਸ਼ਨ ਪਾਇਆ ਸੀ ਉਹ 'ਚ ਲਿਖਿਆ ਸੀ ਜੇਕਰ ਦੋ ਮਿਲੀਅਨ ਕਮੈਂਟ ਆ ਜਾਂਦੇ ਆ ਤੇ ਅਸੀਂ ਜਿਹੜਾ ਕਿ Song ਨੂੰ ਆਊਟ ਕਰ ਦਾਂਗੇ।
ਹੂੰ
ਤੇ ਸਿੱਧੂ ਦੇ ਗਾਣੇ ਦਾ ਕਰੇਜ਼ ਤਾਂ ਬਹੁਤ ਜ਼ਿਆਦਾ ਰਹਿੰਦਾ, ਕਿਉਂ ਕਿਉਂਕਿ ਜਦੋਂ ਉਹਨਾਂ ਦੀ ਮੌਤ ਹੋਈ ਉਸ ਤੋਂ ਬਾਅਦ ਵੀ ਲੋਕਾਂ ਨੂੰ ਓਨਾ ਹੀ ਇੰਤਜ਼ਾਰ ਰਹਿੰਦਾ ਜਦੋਂ ਪਹਿਲਾਂ ਰਹਿੰਦਾ ਸੀਗਾ।
ਬਿਲਕੁਲ।
ਤੇ ਵੱਡੀ ਗੱਲ ਇਹ ਹੈ ਕਿ ਨਰਿੰਦਰ ਟ੍ਰੈਂਡਿੰਗ 'ਚ ਵੀ ਆ ਚੁੱਕਾ ਹੋਇਆ।
ਹੂੰ
ਤੁਸੀਂ ਦੇਖੋ, ਟੀਜ਼ਰ ਅਗਰ ਟ੍ਰੈਂਡਿੰਗ 'ਚ ਹੈ ਤੇ ਜਦੋਂ Song ਆ ਜਾਊਗਾ ਤੇ ਫੇਰ ਤਾਂ ਧੂਮਾਂ ਹੀ ਪੈਣੀ ਹੈ।
ਬਿਲਕੁਲ ਬਿਲਕੁਲ, ਬੱਲੇ ਬੱਲੇ ਤਾਂ ਹੈ।
ਮੈਂ
ਦੇਖੋ, ਮੌਤ ਤੋਂ ਬਾਅਦ ਚਾਹੇ ਐਸ ਵਾਈ ਐਲ ਹੋਵੇ, ਚਾਹੇ ਹਰੀ ਸਿੰਘ ਨਲੂਏ ਦੀ ਵਾਰ ਹੋਵੇ, ਵਾਚ ਆਊਟ ਹੋਵੇ, ਸੱਤ ਅੱਠ ਗਾਣੇ ਨੇ ਜਿਹੜੇ ਰਿਲੀਜ਼ ਹੋ ਚੁੱਕੇ ਨੇ, ਬੱਲੇ ਬੱਲੇ ਕਰਵਾ ਛੱਡੀ ਆ। ਔਰ ਫੈਨਸ ਜਿਹੜੇ ਸਿੱਧੂ ਮੂਸੇਵਾਲੇ ਦੇ ਨਾਲ ਜੁੜੇ ਹੋਏ ਸੀ, ਉਹਨੂੰ ਪਿਆਰ ਕਰਦੇ ਸੀ, ਉਹਦੇ ਗਾਣੇ ਸੁਣਦੇ ਸੀ, ਇੱਕ ਵਾਰ ਤਾਂ ਝੂਲ ਉੱਠੇ ਨੇ ਕਿ ਉਹ ਫੇਰ ਦੁਬਾਰੇ ਆ ਗਿਆ।
ਹੂੰ
ਪੋਸਟਰ ਬੜਾ ਇੰਪੋਰਟੈਂਟ ਆ, ਕਿਸ ਤਰੀਕੇ ਦੇ ਨਾਲ ਬਰੋਟਾ, ਬਰੋਟੇ ਦੇ ਨਾਲ ਬੰਦੂਕਾਂ ਲਟਕਾਈਆਂ ਗਈਆਂ ਨੇ।
ਦੇਖੋ, ਸਿਗਨੇਚਰ ਨਜ਼ਰ ਆਉਂਦਾ ਸਿੱਧੂ ਮੂਸੇਵਾਲੇ ਜਿਹੜੇ ਗਾਣੇ ਦੀ ਕਹਿੰਦਾ ਧੱਕ ਪੈਂਦੀ ਜਿਹੜੀ, ਉਹ ਉਸ ਗਾਣੇ 'ਚ ਧੱਕ ਪਾਉਂਦਾ ਸੀਗਾ।
ਹੂੰ
ਬਹੁਤ ਵਾਰੀ ਵਿਵਾਦਾਂ 'ਚ ਵੀ ਰਿਹਾ ਕਿ ਤੁਸੀਂ ਹਥਿਆਰਾਂ ਨੂੰ ਪ੍ਰਮੋਟ ਕਰਦੇ, ਪਰ ਉਹ ਬੰਦਾ ਕਹਿੰਦਾ ਸੀਗਾ ਯਾਰ ਅਸੀਂ ਵੀ ਬਚਪਨ ਤੋਂ ਚੀਜ਼ਾਂ ਸੁਣੀ, ਅਸੀਂ ਤਾਂ ਨਹੀਂ ਹਥਿਆਰ ਚੱਕ ਲਏ, ਅਸੀਂ ਤਾਂ ਨਹੀਂ ਚੀਜ਼ਾਂ ਕੀਤੀਆਂ।
ਹੂੰ ਬਿਲਕੁਲ।
ਇਹ ਤਾਂ ਬੰਦੇ ਤੇ ਬੰਦੇ ਡਿਪੈਂਡ ਕਰਦਾ ਵੇ, ਉਹ ਚੀਜ਼ਾਂ ਤੁਹਾਨੂੰ ਇਨਫਲੂਐਂਸ ਤਾਂ ਨਹੀਂ ਕਰ ਸਕਦੇ ਹੈਗੇ।
ਹੂੰ ਹੂੰ
ਇਹ ਤਾਂ ਅਸੀਂ ਕਹਿ ਸਕਦੇ ਬੰਦੇ ਨੂੰ ਪੰਪ ਕਰਨਾ, ਜਦ ਜਿਮ ਵਿੱਚ ਜਾਂਦਾ ਹੈ ਤਾਂ ਜੇ ਇਹ ਗਾਣੇ ਲੱਗੇ ਤਾਂ ਬੰਦਾ ਵੱਧ ਡੰਬਲ ਚੱਕ ਲੈਂਦਾ ਹੁੰਦਾ, ਕਹਿੰਦਾ ਯਾਰ ਅੱਜ ਜ਼ਿਆਦਾ ਭਾਰ ਚੱਕਾਂਗਾ।
ਹੂੰ ਬਿਲਕੁਲ। ਸੋ ਰਾਘਵ, ਇੱਕ ਚੀਜ਼ ਹੋਰ ਆ ਕਿ ਸਿੱਧੂ ਮੂਸੇਵਾਲਾ ਟ੍ਰੈਂਡ ਬਦਲਣ ਦਾ ਦਮ ਰੱਖਦਾ ਸੀ, ਯੂਨੀਕ ਆਈਡੀਆ ਉਹਦਾ ਹਮੇਸ਼ਾ ਚਰਚਾ ਦੇ ਵਿੱਚ ਰਿਹਾ।
ਹੂੰ
ਇੱਕਦਮ ਲਾਈਨ ਤੋਂ ਵੱਖ ਹੋ ਕੇ ਉਸਨੇ ਕੋਸ਼ਿਸ਼ਾਂ ਕੀਤੀਆਂ, ਕਾਮਯਾਬ ਹੋਈਆਂ। ਔਰ ਟੀਜ਼ਰ ਜਿਸ ਤਰੀਕੇ ਦਾ ਧੂੜਾਂ ਪੁੱਟਦਾ ਜਾ ਰਿਹਾ, ਮਿਲੀਅਨਸ ਵਿਊਜ਼ ਹੋ ਚੁੱਕੇ ਨੇ, ਕਮੈਂਟਸ ਆ ਰਹੇ ਨੇ, ਤਾਂ ਕੀ ਸੰਦੇਸ਼ ਆ ਜਿਹੜਾ ਮੂਸੇਵਾਲੇ ਦੇ ਪਿਤਾ ਇਸ ਵਕਤ ਸੋਚ ਰਹੇ ਹੋਣਗੇ? ਲੋਕਾਂ ਦੇ ਜ਼ਿਹਨ ਦੇ ਵਿੱਚ ਕੀ ਚੀਜ਼ ਚੱਲਦੀ ਹੋਵੇਗੀ?
ਦੇਖੋ, ਇੱਕ ਨਰਿੰਦਰ ਬੜੀ ਔਖੀ ਚੀਜ਼ ਹੁੰਦੀ ਜਦੋਂ ਇੰਨੀ ਵੱਡੀ ਘਟਨਾ ਹੋ ਚੁੱਕੀ ਹੋਈ ਹੈ ਤੇ ਉਸ ਤੋਂ ਬਾਅਦ ਅਗਰ ਇਹ ਚੀਜ਼ ਬਰਕਰਾਰ ਰੱਖੀ ਹੈ ਤੇ ਬਹੁਤ ਵੱਡੀ ਗੱਲ ਹੁੰਦੀ, ਕਿਉਂਕਿ ਫੈਨਸ ਕਿਉਂ ਕਿਉਂਕਿ ਕੀ ਕਹਿੰਦਾ ਫੈਨ ਬਣ ਜਾਂਦੇ ਹੁੰਦੇ ਜਦੋਂ ਲੋਕ ਕਹਿੰਦੇ ਨੇ ਕਿ ਇੱਕ ਟਾਈਮ ਹੁੰਦਾ ਲੋਕ ਭੁੱਲ ਜਾਂਦੇ ਚੀਜ਼ਾਂ ਨੂੰ, ਪਰ ਸਿੱਧੂ ਦੇ ਫੈਨ ਨਹੀਂ ਭੁੱਲੇ ਹੈਗੇ।
ਹੂੰ ਹੂੰ
ਜੇ ਅੱਜ ਵੀ ਕੋਈ ਉਹਨਾਂ ਦੇ ਟੀਮ ਵੱਲੋਂ ਇੱਕ ਚੈਲੰਜ ਕਹਿ ਸਕਦੇ, ਇੱਕ ਚੈਲੰਜ ਹੀ ਪਾਇਆ ਗਿਆ ਸੀ ਕਿ ਦੋ ਮਿਲੀਅਨ ਦੇਖਦੇ ਕਿੰਨੀ ਛੇਤੀ ਹੋਊਗਾ, ਤੇ ਦੇਖ ਲਓ ਛੇ ਘੰਟੇ ਤੋਂ ਵੀ ਘੱਟ ਦੇ ਸਮੇਂ ਦੇ ਵਿੱਚ ਦੋ ਮਿਲੀਅਨ ਕਮੈਂਟ।
ਬਿਲਕੁਲ। ਹੂੰ ਹੂੰ
ਦੇਖੋ, ਲਾਈਕ ਆ ਜਾਂਦੇ, ਵਿਊ ਆ ਜਾਂਦੇ, ਪਰ ਕਮੈਂਟ ਜਿਹੜੇ ਹੁੰਦੇ ਉਹ ਔਖੇ ਹੁੰਦੇ, ਹਰ ਕੋਈ ਬੰਦਾ ਕਮੈਂਟ ਨਹੀਂ ਕਰਦਾ, ਪਰ ਇੱਥੇ ਕਮੈਂਟ ਆਇਆ ਤੇ ਬਹੁਤ ਸਾਰੇ ਜਿਹੜੇ ਅਫੀਸ਼ੀਅਲ ਪੇਜ ਆ, ਬਹੁਤ ਸਾਰੇ ਕਲਾਕਾਰ ਹੈ, ਬਹੁਤ ਸਾਰੇ ਸੋਸ਼ਲ ਮੀਡੀਆ ਸੈਲੀਬ੍ਰਿਟੀਜ਼ ਹੈ, ਉਹਨਾਂ ਨੇ ਵੀ ਕਮੈਂਟ ਕੀਤਾ, ਯਾਨੀ ਕਿ ਹਰ ਕਿਸੇ ਨੂੰ ਚਾਹਤ ਹੈ ਕਿ ਛੇਤੀ ਤੋਂ ਛੇਤੀ ਅਸੀਂ ਪੂਰਾ ਜਿਹੜਾ Song ਹੈ ਬਰੋਟਾ ਉਹਨੂੰ ਸੁਣੀਏ।
ਹੂੰ ਬਿਲਕੁਲ। ਹੂੰ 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 ਸੋ ਮੂਸੇਵਾਲੇ ਦੀ ਜਿਹੜੀ ਟੀਮ ਆ ਹਾਲੇ ਵੀ ਉਸ ਦੇ ਨਾਲ ਜੁੜੀ ਹੋਈ ਆ, ਉਹਦੇ ਮਾਪੇ ਨੇ। ਇੱਕ ਚੀਜ਼, ਇੱਕ ਹੱਲਾਸ਼ੇਰੀ ਤਾਂ ਜ਼ਰੂਰ ਮਿਲਦੀ ਆ ਕਿ ਲੋਕ ਅੱਜ ਵੀ ਸਾਡੇ ਨਾਲ ਨੇ, ਅੱਜ ਵੀ ਬਲਕੌਰ ਸਿੰਘ ਦੇ ਲਈ ਖੁਸ਼ੀ ਦੇ ਪਲ ਹੋਣਗੇ।